ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਾਸ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਕੇ ਬਾਗ ਤੋਂ। ਸੋ ਭਾਈ, ਜਿਹੜਾ ਖਨੌਰੀ ਸ਼ੰਭੂ ਤੇ ਜਿਹੜਾ ਪਿਛਲੇ 400 ਦਿਨ ਲਗਾਤਾਰ ਸ਼ਾਂਤਮਈ ਤਰੀਕੇ ਨਾਲ ਜਿਹੜਾ ਅੰਦੋਲਨ ਚੱਲ ਦਿੱਤਾ ਸੀ, ਉਸ ਅੰਦੋਲਨ ਤੇ ਜਿਹੜਾ ਜ਼ਬਰ ਕੀਤਾ ਵਾ, ਔਰ ਇਹ ਜ਼ਬਰ ਜਿਹੜਾ ਵਾ ਸੈਂਟਰ ਸਰਕਾਰ, ਪ੍ਰਸ਼ਾਸਨ ਔਰ ਪੰਜਾਬ ਸਰਕਾਰ ਨੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡੇ ਤੇ ਤਸ਼ੱਦਦ ਕੀਤਾ ਵਾ, ਉਸ ਤਸ਼ੱਦਦ ਦੇ ਭਗਵੰਤ ਮਾਨ ਜੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਮਿਲਣਗੇ। ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ, ਤੁਹਾਨੂੰ ਦੰਦਾਂ ਨੂੰ ਖਿਲਾਵਾਂਗੇ, ਦੰਦਾਂ ਦੇ ਨਾਲ ਖੋਲੋਗੇ ਤੁਸੀਂ। ਸੋ ਜਿਹੜੀਆਂ ਟਰਾਲੀਆਂ, ਸਮਾਨ ਸਾਡਾ ਕਰੋੜਾਂ ਰੁਪਈਆਂ ਦਾ ਜਿਹੜਾ ਉੱਥੇ ਖੁਰਦ-ਬੁਰਦ ਹੋਇਆ, ਉਹਦੇ ਵਿੱਚ ਪ੍ਰਸ਼ਾਸਨ ਦੀ ਬਿਲਕੁਲ ਨਾਕਾਮੀ ਰਹੀ ਆ। ਸਾਨੂੰ ਡੀਆਈਜੀ ਸਾਹਿਬ ਕਹਿੰਦੇ ਸੀ, ਸਤਿੰਦਰ ਕੁਮਾਰ ਅੰਮ੍ਰਿਤਸਰ ਵਾਲੇ ਆਂਦੇ ਸੀ, ਵੀਡੀਓਗ੍ਰਾਫੀ ਕੀਤੀ ਗਈ ਆ ਔਰ ਕੱਲੀ ਕੱਲੀ ਵੀਡੀਓਗ੍ਰਾਫੀ ਦੇ ਨਾਲ ਤੁਹਾਨੂੰ ਚੀਜ਼ਾਂ ਦਿੱਤੀਆਂ ਜਾਣਗੀਆਂ, ਕੋਈ ਤੁਹਾਡੀ ਚੀਜ਼ ਮਿਸ ਨਹੀਂ ਹੋਊਗੀ। ਸੋ ਆਹ ਵੀਡੀਓਗ੍ਰਾਫੀ ਨਾਲ ਵੇਖ ਲਓ ਕਿ ਲੋਕ ਜਿਹੜੇ ਪਿੰਡਾਂ ਦੇ ਸੀ, ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਆ ਅੰਦੋਲਨ ਦੇ ਵਿੱਚ, ਕੁਝ ਲੋਕਾਂ ਜਿਹੜੇ ਪੋਲੀਟੀਕਲ ਲੋਕ ਸੀ, ਜਿਹੜੇ ਸਰਕਾਰ ਦੇ ਵੱਟੇ ਚੱਟੇ ਸੀ, ਉਹਨਾਂ ਨੇ ਉਸ ਅੰਦੋਲਨ ਨੂੰ ਔਰ ਇਲਾਕੇ ਨੂੰ ਬਦਨਾਮ ਕੀਤਾ। ਪਰ ਅਸੀਂ ਉਹਨਾਂ ਭਰਾਵਾਂ ਦਾ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਅੰਦੋਲਨ ਦਾ ਸਾਥ ਦਿੱਤਾ ਔਰ ਸੇਵਾ ਕੀਤੀ ਔਰ ਅੱਜ ਟਰਾਲੀਆਂ ਲੱਭਣ ਤੱਕ ਜਿਹੜਾ ਉਹ ਸਾਡੀ ਮਦਦ ਕਰ ਰਹੇ ਆ। ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਓ ਜੀ। ਆ ਜਾਓ ਜੀ, ਲਿਆਓ ਲਿਆ ਬਾਈ।
ਇਹ ਟਰਾਲੀ ਹੈ ਜੀ ਉਹ ਜਿਹੜੀ ਅੱਜ ਸੌਂਪਣ ਲੱਗੇ ਇਹਨਾਂ ਨੂੰ। ਦੇਖੋ ਜੀ।
ਪਰਾਂ ਰੱਖ ਬਈ, ਹਾਂ।
ਇਹ ਟਰਾਲੀ ਸੌਂਪਣ ਲੱਗੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਡੀ ਨੰਬਰ ਆ ਜੀ। ਪੰਧੇਰ ਜਥੇਬੰਦੀ ਨਾਲ ਸੰਬੰਧਿਤ ਆ ਜੀ ਇਹ ਗੱਡੀ, ਕਿਸਾਨ ਯੂਨੀਅਨ। ਸਿੱਧਾ ਕਰੋ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਜਥੇਬੰਦੀ ਜੀ, ਗੁਰਦਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਟਰਾਲੀ ਹੁਣ ਅਸੀਂ ਪਵਾਉਣ ਲੱਗੇ ਹਾਂ ਇਹਨਾਂ ਨੂੰ, ਵੀਰਾਂ ਨੂੰ।